ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਕਾਨੜਾ ਮਹੱਲਾ ਪੰਜਵਾਂ। ਘਰ ਦੂਜਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਗਾਈਐ ਗੁਣ ਗੋਪਾਲ ਕਿਰਪਾ ਨਿਧਿ। ਦੁਖ ਬਿਦਾਰਨ ਸੁਖ ਦਾਤੇ ਸਤਿਗੁਰ ਜਾ ਕੋ ਭੇਟਤ ਹੋਏ ਸਗਲ ਸਿੱਧ। ਰਹਾਉ। ਸਿਮਰਤ ਨਾਮ ਮਨੈ ਸਾਧਾਰੈ, ਕੋਟ ਅਪਰਾਧੇ ਖਿਨ ਮੈ ਤਾਰੈ। ਜਾ ਕੋ ਚੀਤ ਆਵੈ ਗੁਰ ਆਪਣਾ, ਤਾ ਕੋ ਦੋਖ ਨਹੀਂ ਤਿਲ ਸੁਪਨਾ। ਜਾ ਕੋ ਸਤਿਗੁਰ ਆਪਣਾ ਰਾਖੈ, ਸੋ ਜਨ ਹਰਿ ਰਸ ਅੰਮ੍ਰਿਤ ਰਸਨਾ ਚਾਖੈ। ਕਹੋ ਨਾਨਕ ਗੁਰ ਕੀਨੀ ਮਾਇਆ, ਹਲਤ ਪਲਤ ਮੁਖ ਊਜਲ ਭਇਆ। ਕਾਨੜਾ ਮਹੱਲਾ ਪੰਜਵਾਂ। ਆਰਾਧੋ ਤੁਝੈ ਸੁਆਮੀ ਆਪਣੇ, ਊਠਤ ਬੈਠਤ ਸੋਵਤ ਜਾਗਤ, ਸਾਸ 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 ਹਰਿ ਜਪਨੇ। ਰਹਾਉ। ਤਾ ਕੈ ਹਿਰਦੈ ਵਸਿਓ ਨਾਮ, ਜਾ ਕੋ ਸੁਆਮੀ ਕੀਨੋ ਦਾਨ। ਤਾ ਕੈ ਹਿਰਦੈ ਆਈ ਸਾਂਤ, ਠਾਕੁਰ ਭੇਟੈ ਗੁਰ ਬਚਨਾਤਿ। ਸਰਬ ਕਲਾ ਸੋਈ ਪਰਵੀਨ, ਨਾਮ ਮੰਤਰ ਜਾ ਕੋ ਗੁਰ ਦੀਨ। ਕਹੋ ਨਾਨਕ ਤਾ ਕੈ ਬਲ ਜਾਉ, ਕਲ ਜੁਗ ਮੈਂ ਪਾਇਆ ਜਿਨ ਨਾਉ। ਕਾਨੜਾ ਮਹੱਲਾ ਪੰਜਵਾਂ। ਕੀਰਤ ਪ੍ਰਭ ਕੀ ਗਾਉ ਮੇਰੀ ਰਸਨਾ ਅਨਿਕ ਵਾਰੀ, ਕਰ ਬੰਦਨ ਸੰਤਨ ਊਹਾ ਚਰਨ ਗੋਬਿੰਦ ਜੀ ਕੇ ਬਸਨਾ। ਰਹਾਉ। ਅਨਿਕ ਭਾਂਤ ਕਰ ਦੁਆਰ ਨ ਪਾਵਉ, ਹੋਏ ਕਿਰਪਾਲ ਤਾਂ ਹਰਿ ਹਰਿ ਧਿਆਵੋ। ਕੋਟ ਕਰਮ ਕਰਦੇ ਨ ਸੋਧਾ, ਸਾਧ ਸੰਗਤ ਮੈਂ ਮਨ ਪਰਬੋਧਾ। ਤਿਸ ਨ ਬੂਝੀ ਬਹੁ ਰੰਗ ਮਾਇਆ, ਨਾਮ ਲਏ ਤੇ ਸਰਬ ਸੁਖ ਪਾਇਆ। ਪਾਰਬ੍ਰਹਮ ਜਬ ਭਏ ਦਿਆਲ, ਕਹੋ ਨਾਨਕ ਤਉ ਛੁਟੈ ਜੰਜਾਲ। ਕਾਨੜਾ ਮਹੱਲਾ ਪੰਜਵਾਂ। ਐਸੀ ਮਾਂਗ ਗੋਬਿੰਦ ਤੇ ਟਹਿਲ ਸੰਤਨ ਕੀ ਸੰਗ, ਸਾਧੂ ਕਾ ਹਰਿ ਨਾਮਾ ਜਪ ਪਰਮ ਗਤੀ। ਰਹਾਉ। ਪੂਜਾ ਚਰਨਾ ਠਾਕੁਰ ਸਰਨਾ, ਸੋਈ ਕੁਸਲ ਜੋ ਪ੍ਰਭ ਜੀਉ ਕਰਨਾ। ਸਫਲ ਹੋਤ ਏ ਦੁਰਲਭ ਦੇਹੀ, ਜਾ ਕੋ ਸਤਿਗੁਰ ਮਾਇਆ ਕਰੇਹੀ। ਅਗਿਆਨ ਭਰਮ ਬਿਨਸੈ ਦੁਖ ਡੇਰਾ, ਜਾ ਕੈ ਹਿਰਦੈ ਵਸੈ ਗੁਰ ਪੈਰਾ। ਸਾਧ ਸੰਗ ਰੰਗ ਪ੍ਰਭ ਧਿਆਇਆ, ਕਹੋ ਨਾਨਕ ਤਿਨ ਪੂਰਾ ਪਾਇਆ। ਕਾਨੜਾ ਮਹੱਲਾ ਪੰਜਵਾਂ। ਭਗਤ ਭਗਤਨ ਹੂੰ ਬਣ ਆਈ, ਤਨ ਮਨ ਗਲਤ ਭਏ ਠਾਕੁਰ ਸਿਉ ਆਪਨ ਲਿਐ ਮਿਲਾਈ। ਰਹਾਉ। ਗਾਵਨਹਾਰੀ ਗਾਵੈ ਗੀਤ ਤੇ ਉਦਰੈ ਵਸੈ ਜੈ ਚੀਤ। ਪੇਖੈ ਬਿੰਜਨ ਪਰੋਸਨਹਾਰੈ, ਜੈ ਭੋਜਨ ਕੀਨੋ ਤੇ ਤ੍ਰਿਪਤਾਰੈ। ਅਨਿਕ ਸੁਆਂਗ ਕਾਛੈ ਭੇਖ ਧਾਰੀ, ਜੈ ਸੋ ਸਾਧ ਤੈ ਸੋ ਦੁਸ਼ਟਾਰੀ। ਕਹਿਣ ਕਹਾਵਨ ਸਗਲ ਜੰਜਾਲੀ, ਨਾਨਕ ਦਾਸ ਸਚ ਕਰਨੀ ਸਾਰ। ਕਾਨੜਾ ਮਹੱਲਾ ਪੰਜਵਾਂ। ਤੇਰੋ ਜਨ ਹਰਿ ਜੈ ਸੰਤੋ ਮਾਹਿਓ। ਰਹਾਉ। ਮਨਹਿ ਪ੍ਰਗਾਸ ਪ੍ਰਿਅ ਕੇ ਪ੍ਰਭ ਕੀ ਸੋਭਾ ਜਤ ਕਤ ਪੇਖੋ ਆਹਿਓ।
ਸਭ ਤੇ ਪਰੇ ਪਰੇ ਤੇ ਊਚਾ, ਗਹਿਰ ਗੰਭੀਰ ਅਥਾਹਿਓ। ਓਟ ਪੋਤ ਮਿਲਿਓ ਭਗਤਨ ਕੋ, ਜਨ ਕੋ ਸਿਉ ਪਰਦਾ ਲਾਹਿਓ। ਗੁਰ ਪ੍ਰਸਾਦਿ ਗਾਵੈ ਗੁਰੂ ਨਾਨਕ, ਸਹਿਜ ਸਮਾਧਿ ਸਮਾਇਓ, ਸਹਿਜ ਸਮਾਧਿ ਸਮਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।